ਮੈਂ ਕਈ ਵਾਰੀ ਸਟੇਜ ਤੋਂ ਬੋਲਦਾ ਹੈਰਾਨ ਹੁੰਨਾ ਉਹਨਾਂ ਦਿਨਾਂ ਵਿੱਚ ਹਿੰਦੁਸਤਾਨ ਦੀ ਖੂਬਸੂਰਤ ਤੋਂ ਖੂਬਸੂਰਤ ਲੜਕੀ ਜਿਹਨੂੰ ਗਜ਼ਨੀ ਦੇ ਬਾਜ਼ਾਰ 'ਚ ਵੇਚਿਆ ਜਾਂਦਾ ਸੀਦਾ ਮੁੱਲ ਪੈਂਦਾ ਸੀ 1 ਟਕਾ ਹੁਣ ਟਕਾ ਵੀ ਕੀ ਹੁੰਦਾ ਹੈ ਕੋਈ ਕਰੰਸੀ ਨਹੀਂ ਬਿਲਕੁਲ ਨੀਵੇਂ ਪੱਧਰ ਦਾ ਕਹਿਣਾ ਹੋਵੇ ਤੇ ਆਪਾਂ ਕਈ ਵਾਰੀ ਕਿਸੇ ਨੂੰ ਕਹਿ ਦਿੰਨੇ ਜਾਂ ਤੇਰਾ ਤੇ ਟਕਾ ਮੁੱਲ ਨਹੀਂ ਹੈਗਾ ਬਿਲ ਜਿਹਨੂੰ ਬਿਲਕੁਲ ਜ਼ੀਰੋ ਕਰਨਾ ਹੋਵੇ ਹਿੰਦੁਸਤਾਨ ਦੀ ਜਿਉਂਦੀ ਜਾਗਤੀ ਨੌਜਵਾਨ ਖੂਬਸੂਰਤ ਲੜਕੀ ਦਾ ਮੁੱਲ ਗਜ਼ਨੀ ਦੇ ਬਾਜ਼ਾਰ ਵਿੱਚ ਪਵੇ 1 ਟਕਾ ਤੇ ਤੁਹਾਡੇ ਵੱਡ ਵਡੇਰਿਆਂ ਦੇ ਵੱਡੇ ਹੋਏ ਸਿਰਾਂ ਦੇ ਮੁੱਲ ਪੈਂਦਿਆ 100-100 ਰੁਪਈਆ ਕਾਰਨ ਕੀ ਹੈ ਕਿ ਵੱਡਿਆ ਸਿਰ 100 ਦਾ ਤੇ ਹਿੰਦੁਸਤਾਨ ਦੀ ਲੜਕੀ 1 ਟਕੇ ਦੀ ਉਹਦਾ ਕਾਰਨ ਇਹ ਸਿਰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਸੀ ਉਹਨੂੰ ਜਿੰਨਾ ਚਿਰ ਇਹ ਸਿਰ ਗੁਰੂ ਗ੍ਰੰਥ ਸਾਹਿਬ ਦਾ ਝੁਕਦਾ ਰਿਹਾ ਉਦੋਂ ਇਹ ਸਿਰ ਲੱਖਾਂ ਕਰੋੜਾਂ ਦਾ ਰਿਹਾ ਜਦੋਂ ਇਹ ਸਿਰ ਕਬਰਾਂ ਅੱਗੇ ਝੁਕਣ ਲੱਗ ਪਿਆ ਜਦੋਂ ਦਾ ਇਹ ਸਿਰ ਬਾਬਿਆਂ ਅੱਗੇ ਝੁਕਣ ਲੱਗ ਪਿਆ ਜਦੋਂ ਦਾ ਇਹ ਸਿਰ ਲੀਡਰਾਂ ਅੱਗੇ ਝੁਕਣ ਲੱਗ ਪਿਆ ਜਦੋਂ ਦਾ ਇਹ ਸਿਰ ਬੰਦਿਆਂ ਅੱਗੇ ਝੁਕਣ ਅੱਜ ਇਹ ਸਿਰ ਗੁਰੂ ਦਾ ਘਟਿਆ ਗੁਰੂ ਦੇ ਕੋਲ ਤੁਸੀਂ ਗਰਜਾਂ ਪੂਰੀਆਂ ਕਰਾਉਣ ਵਾਸਤੇ ਆਉਨੇ ਆ ਅੱਜ ਇਹ ਸਿਰ ਗੁਰੂ ਦਾ ਨਹੀਂ ਰਹਿ ਗਿਆ ਅੱਜ ਇਹ ਸਿਰ ਬੰਦਿਆਂ ਦਾ ਬਣ ਕੇ ਰਹਿ ਗਿਆ